ਵੱਲੋਂ, ਹੋਰ NRI ਜਿਹੜੇ ਵੀਰ ਬਾਹਰ ਬੈਠੇ ਆ, ਉਹਨਾਂ ਦੇ ਸਹਿਯੋਗ ਵੱਲੋਂ ਜੋ ਸਾਡਾ ਹਰ ਸਾਲ ਲੰਗਰ ਚੱਲਦਾ ਵਾ। ਅੱਗੇ ਇੱਕ ਸਾਲ ਜੋ ਸ਼ੁਰੂ ਕੀਤਾ, ਉਦੋਂ ਤਿੰਨ ਵਾਰੀ ਲਾਇਆ, ਮੁੜ ਕੇ ਚੌਥੇ ਸਾਲ ਚਾਰ ਵਾਰੀ, ਪੰਜਵੇਂ ਸਾਲ ਪੰਜ ਵਾਰੀ, ਛੇ ਸਾਲ ਛੇ ਵਾਰੀ, ਐਕਾ ਸੱਤ ਵਾਰੀ ਕੀਤਾ ਵਾ। ਤੇ ਮਹਾਰਾਜ ਉਹ ਕਿਰਪਾ ਕਰੇ, ਗਾਂਹ ਦਾ ਗਾਂਹ ਵੇਖੀ ਜਾਊ। ਇਹਨਾਂ ਸੰਗਤਾਂ ਦੇ ਸਹਿਯੋਗ ਨਾਲ ਹੀ ਲੰਗਰ ਚੱਲਦੇ ਆ, ਹੋਰ ਕਿਸੇ ਦੇ ਇਕੱਲੇ ਬੰਦੇ ਦਾ ਕੋਈ ਕੰਮ ਨਹੀਂ ਆ।
ਇਸ ਤਰ੍ਹਾਂ ਦੇ ਉਪਰਾਲੇ ਕਰਕੇ ਮਨ ਦੇ ਵਿੱਚ ਕਿੰਨੀ ਕੁ ਬਾਬਾ ਜੀ ਖੁਸ਼ੀ ਮਿਲਦੀ ਹੈ ਵਾਹਿਗੁਰੂ ਜੀ?
ਬਹੁਤ ਹੀ ਖੁਸ਼ੀ ਮਿਲਦੀ ਆ ਜੋ ਸਾਡੇ ਪਿੰਡ ਦੇ ਸਹਿਯੋਗ ਨਾਲ, ਹੋਰ ਸੰਗਤ ਦੇ ਸਹਿਯੋਗ ਨਾਲ ਇਹੋ ਜਿਹੇ ਲੰਗਰ ਸਦਾ ਚੱਲਦੇ ਰਹਿਣ ਅਤੇ ਗੁਰੂ ਪੰਥ ਦੀ ਸੇਵਾ ਕਰਦੇ ਰਹਿਣ।
ਦੇਖਣ ਜਾ ਰਿਹਾ ਜਿਸ ਤਰ੍ਹਾਂ ਯੂਥ ਨਸ਼ਿਆਂ ਵੱਲ ਜਾ ਰਿਹਾ, ਤੁਹਾਡੇ ਇੱਥੇ ਦੇਖਣ ਕਾਫੀ ਯੂਥ ਸੇਵਾ ਕਰ ਰਿਹਾ, ਹੋਰ ਵੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਵੀਰ ਜੀ, ਸਾਡੇ ਪਿੰਡ ਦੇ ਯੂਥ ਬਹੁਤ ਵਧੀਆ, ਨੌਜਵਾਨ ਮੁੰਡੇ ਬੜੇ ਚੰਗੇ ਆ। ਸਾਡੇ ਪਾਸੇ ਕੋਈ ਨਸ਼ਾ ਨਹੀਂ, ਕੋਈ ਮਾੜਾ ਮੋਟਾ ਕਿਤੇ ਹੋਊਗਾ, ਬਾਕੀ ਮਹਾਰਾਜ ਕਿਰਪਾ ਵਾ, ਨਸ਼ੇ ਵੱਲ ਕੋਈ ਜਾ ਹੀ ਨਾ। ਨਸ਼ੇ ਨੂੰ ਠੱਲ ਪਾਉਣ ਸਰਕਾਰਾਂ ਡਈਆਂ ਵਾ ਤੇ ਸਾਡੇ ਨੌਜਵਾਨ ਵੀਰ ਵੀ ਇਸੇ ਪਾਸੇ ਹੀ ਲੱਗੇ ਆ ਜੀ।
ਕਿੰਨੀ ਖੁਸ਼ੀ ਮਿਲਦੀ ਪਈ ਸੇਵਾ ਕਰਕੇ?
ਬਹੁਤ ਹੀ।
ਠੀਕ ਹੈ।